ਤਿਲਕ ਜੰਜੂ ਰਾਖਾ ਪ੍ਰਭ ਤਾਕਾ, ਕੀਨੋ ਬੜੋ ਕਲੂ ਮੈਂ ਸਾਕਾ, ਤੇਗ ਬਹਾਦਰ ਸੀਸ ਦੀਆ ਕਰੀ ਨ ਕਿਨਹੂ ਆਨ। ਸੋ ਮੈਂ ਜਿੱਥੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸਾਢੇ ਤਿੰਨ ਸੌ ਸਾਲਾ ਜੋ ਸ਼ਹੀਦੀ ਸਮਾਗਮ ਹੈ, ਜੋ ਸ਼ਹੀਦੀ ਸ਼ਤਾਬਦੀ ਹੈ, ਉਸ ਦੇ ਸੰਬੰਧ ਵਿੱਚ ਉਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਗੁਰਤਾ ਗੱਦੀ ਦਿਵਸ, ਉਹਨਾਂ ਦੇ ਸੰਬੰਧ ਜੋ ਨਗਰ ਕੀਰਤਨ ਗੁਰਦੁਆਰਾ ਧੋਪੜੀ ਸਾਹਿਬ ਤੋਂ ਪਿਛਲੇ ਢਾਈ ਮਹੀਨੇ ਪਹਿਲਾਂ ਆਰੰਭ ਹੋਇਆ ਸੀ, ਅੱਜ ਉਹ ਵੱਖ-ਵੱਖ ਪੜਾਵਾਂ ਤੋਂ ਹੁੰਦਾ ਹੋਇਆ ਗੁਰਦੁਆਰਾ ਸ੍ਰੀ ਗੰਗਸਰ ਕਰਤਾਰਪੁਰ ਸਾਹਿਬ ਤੋਂ ਆਰੰਭ ਹੋਇਆ ਸੀ, ਜੋ ਹੁਣ ਇਸ ਵੇਲੇ ਸ੍ਰੀ ਜਲੰਧਰ ਸ਼ਹਿਰ ਵਿਖੇ ਸ਼ਹਿਰ ਦੇ ਵੱਖ-ਵੱਖ ਸਥਾਨਾਂ ਤੇ ਪਰਿਕਰਮਾ ਕਰਦਾ ਹੋਇਆ, ਸੰਗਤਾਂ ਦੇ ਦਰਸ਼ਨ ਕਰਦਾ ਹੋਇਆ ਆਪਣੇ ਅਗਲੇ ਪੜਾਅ ਵੱਲ ਜਾ ਰਿਹਾ। ਸੋ ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵਿਸ਼ੇਸ਼ ਤੌਰ ਤੇ ਉਪਰਾਲੇ ਕੀਤੇ ਗਏ ਨੇ, ਉੱਥੋਂ ਸੰਗਤਾਂ ਵਿੱਚ ਵੀ ਬੇਹੱਦ ਉਤਸ਼ਾਹ। ਜਲੰਧਰ ਦੀਆਂ ਜੋ ਸਿੱਖ ਸੰਸਥਾਵਾਂ, ਸਭ ਸਿੱਖ ਸਭਾਵਾਂ ਨੇ, ਉਹਨਾਂ ਨੇ ਇੰਨਾ ਭਾਰੀ welcome ਕੀਤਾ ਕਿ ਸਾਡੇ ਕੋਲੋਂ ਸ਼ਬਦ ਨਹੀਂ ਅਸੀਂ ਉਹਨਾਂ ਦਾ ਉਹਨਾਂ ਦਾ ਧੰਨਵਾਦ ਕਰ ਸਕੀਏ। ਜੋ ਜੋ ਲੱਖਾਂ ਦੀ ਤਾਦਾਦ ਵਿੱਚ ਸੰਗਤਾਂ ਨੇ, ਉਹ ਇੱਥੇ ਦਰਸ਼ਨ ਕਰਨ ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਦਰਸ਼ਨ ਕਰਨ ਵਾਸਤੇ ਆਈਆਂ ਨੇ। ਸ਼ਤਾਬਦੀ ਦੇ ਜੋ ਹੋਣ ਵਾਲੇ ਸਮਾਗਮਾਂ ਵਿੱਚ ਉਹ ਹਿੱਸਾ ਭਰਨ ਵਾਸਤੇ, ਹਿੱਸਾ ਲੈਣ ਇੱਥੇ ਪਹੁੰਚੀਆਂ ਨੇ। ਸਮੁੱਚੀਆਂ ਗੁਰੂ ਨਾਨਕ ਨਾਮ ਲੇਵਾ ਦਾ ਅਸੀਂ ਧੰਨਵਾਦ ਕਰਦੇ ਹਾਂ, ਜੀ ਆਇਆਂ ਆਖਦੇ ਹਾਂ। ਮਾਨਯੋਗ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼੍ਰੀ ਸਰਦਾਰ ਹਰਜਿੰਦਰ ਸਿੰਘ ਧਾਮੀ ਜੀ ਵੱਲੋਂ ਸਾਰੀਆਂ ਸੰਗਤਾਂ ਨੂੰ ਜੀ ਆਇਆਂ। ਔਰ ਆਪ ਜੀ ਨੂੰ ਬੇਨਤੀ ਕਰਦੇ ਹਾਂ ਕਿ ਜੋ ਰਹਿੰਦੇ ਸਮਾਗਮ ਨੇ, ਜੋ ਤੇਈ ਤਰੀਕ ਤੋਂ ਗੁਰਦੁਆਰਾ ਸੀਸਗੰਜ ਸ੍ਰੀ ਅਨੰਦਪੁਰ ਸਾਹਿਬ, ਤਖਤ ਸ੍ਰੀ ਕੇਸਗੜ੍ਹ ਸਾਹਿਬ, ਉੱਥੇ ਜੋ ਆਰੰਭ ਹੋਣੇ ਨੇ, ਸਾਰੀਆਂ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਬੇਨਤੀ ਹੈ ਕਿ ਆਪ ਸਭ ਸਮੁੱਚੇ ਪਰਿਵਾਰਾਂ ਸਮੇਤ ਆਓ, ਉੱਥੇ ਹਾਜ਼ਰੀਆਂ ਭਰੀਏ, ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਅਗਲਾ ਰੂਟ ਕੀ ਹੈ ਬਾਬਾ ਜੀ? ਇਸ ਤੋਂ ਬਾਅਦ ਜਲੰਧਰ ਤੋਂ ਬਾਅਦ ਕੀ ਹੈ ਲੋਗਨ?
ਅੱਜ ਜੋ ਸ਼ਾਮ ਤੱਕ ਜੋ ਅਸੀਂ ਜਲੰਧਰ ਸ਼ਹਿਰ ਦੇ ਸਭ ਵੱਖ-ਵੱਖ ਸਥਾਨਾਂ ਤੋਂ ਹੁੰਦੇ ਹੋਏ ਰਾਤ ਦਾ ਜਿਹੜਾ ਸਾਡਾ ਪੜਾਅ ਗੁਰੂ ਨਗਰ ਕੀਰਤਨ ਦਾ, ਉਹ ਗੁਰਦੁਆਰਾ ਸੁਖਚੈਣਾ ਸਾਹਿਬ ਫਗਵਾੜੇ ਵਿਖੇ ਹੈ। ਰਾਤ ਉੱਥੇ ਵਿਸ਼ਰਾਮ ਕਰਨ ਤੋਂ ਬਾਅਦ ਉੱਥੋਂ ਕੱਲ੍ਹ ਸਵੇਰੇ ਜੋ ਨਗਰ ਕੀਰਤਨ ਉਹ ਚਾਲੇ ਪਏਗਾ ਗੁਰਦੁਆਰਾ ਮੋਹ ਸਾਹਿਬ ਫਿਲੌਰ, ਕੱਲ੍ਹ ਰਾਤ ਦਾ ਜੋ ਸਟੇ ਆ ਉੱਥੇ ਹੋਏਗਾ। ਅਗਲਾ ਪੜਾਅ ਉੱਥੋਂ ਚੱਲ ਕੇ ਗੁਰਦੁਆਰਾ ਮੰਜੀ ਸਾਹਿਬ ਪੰਦਰਾਂ ਤਰੀਕ ਸ਼ਨੀਵਾਰ ਨੂੰ ਗੁਰਦੁਆਰਾ ਮੰਜੀ ਸਾਹਿਬ ਲੁਧਿਆਣੇ ਵਿਖੇ ਪਹੁੰਚੇਗਾ। ਇਸੇ ਤਰ੍ਹਾਂ ਪੜਾਅ ਦਰ ਪੜਾਅ ਆਪਣੇ ਸਰ ਕਰਦੇ ਹੋਏ ਜੋ ਇਹ ਨਗਰ ਕੀਰਤਨ ਹੈ, ਤੇਈ ਤਰੀਕ ਨੂੰ ਗੁਰਦੁਆਰਾ ਤਖਤ ਤਖਤ ਸ੍ਰੀ ਕੇਸਗੜ੍ਹ ਕੇਸਗੜ੍ਹ ਸਾਹਿਬ ਸ੍ਰੀ ਅਨੰਦਪੁਰ ਸਾਹਿਬ ਵਿਖੇ ਸੰਪੂਰਨ ਹੋਏਗਾ।
ਸ਼ੁਭ ਨਾਮ ਕੀ ਹੈ ਬਾਬਾ ਜੀ?
ਇਕਬਾਲ ਸਿੰਘ, ਮੁਖੀ ਮੈਨੇਜਰ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ।